ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਹਿਣੀ ਰਹੈ ਸੋਈ ਸਿੱਖ ਮੇਰਾ, ਸਾਹਿਬ ਮੈਂ ਉਸ ਕਾ ਚੇਰਾ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ, ਰਹਿਣੀ ਰਹੇ ਸੋਈ ਸਿੱਖ ਮੇਰਾ, ਓ ਸਾਹਿਬ ਮੈਂ ਉਸ ਕਾ ਚੇਰਾ। ਸੋ ਕੱਲ੍ਹ ਰੋਜ਼ ਦੀ ਕਥਾ ਸਮਾਪਤੀ ਸਮੇਂ ਸ਼੍ਰੀ ਤਰਨ ਤਾਰਨ ਸਾਹਿਬ ਪੰਚਮ ਪਿਤਾ ਦੇ ਸਥਾਨ ਉਸ ਸਰੋਵਰ ਵਿੱਚ ਸਿੰਘਾਂ ਨੇ ਇਸ਼ਨਾਨ ਕੀਤਾ ਤੇ ਇੱਧਰ ਮੁਗਲ ਬਾਦਸ਼ਾਹ ਦੇ ਜੀਵਨ ਵਿੱਚ ਸ਼ਾਮ ਬੜੀ ਸੁਹਾਵਣੀ ਹੁੰਦੀ ਸੀ। ਇਹ ਸ਼ਾਮ ਨੂੰ ਸੁਹਾਵਣੀ ਬਣਾਉਂਦੇ ਸਨ ਆਪਣੀ ਸ਼ਾਮ ਨੂੰ। ਸੋ ਬੇਨਤੀ ਕਰ ਦਈਏ, ਸਬਸਕ੍ਰਾਈਬ ਵੀ ਕਰਨਾ ਹੈ ਜਿਨ੍ਹਾਂ ਨੇ ਨਹੀਂ ਕੀਤਾ, ਲਾਈਕ ਸ਼ੇਅਰ ਜ਼ਰੂਰ ਕਰਿਓ ਪਿਆਰੇ ਸਾਧ ਸੰਗਤ ਜੀ। ਇਹਦੇ ਨਾਲ ਸਾਡੇ ਹੌਸਲਾ ਵੱਧਦਾ ਹੈ, ਅੱਗੇ ਤੋਂ ਅੱਗੇ ਆਪ ਜੀ ਦੇ ਨਾਲ ਮਹਾਰਾਜ ਦੀ, ਸ਼ਹੀਦ ਸਿੰਘਾਂ ਦੀਆਂ, ਹੋਰ ਗੁਰੂ ਮਹਾਰਾਜ ਦੇ ਜੋ ਇਤਿਹਾਸ ਹੈ ਆਪ ਜੀ ਦੇ ਸਾਹਮਣੇ ਲਿਆ ਸਕੀਏ। ਸੋ ਆਪ ਜੀ ਇਹ ਸਾਡੀ ਸਾਨੂੰ ਤਾਕਤ ਮਿਲਦੀ ਹੈ ਇਸ ਵਿੱਚੋਂ। ਸੋ ਆਪ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ ਲਾਈਕ ਸ਼ੇਅਰ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰਿਆ ਕਰੋ। ਸੋ ਮੁਗਲ ਬਾਦਸ਼ਾਹ ਦੇ ਜੀਵਨ ਵਿੱਚ ਸ਼ਾਮ ਬੜੀ ਸੁਹਾਵਣੀ ਹੁੰਦੀ ਸੀ। ਸ਼ਾਮ ਦੀ ਨਵਾਜ਼ ਵਿੱਚੋਂ ਨਾਚ, ਰਾਗ ਤੇ ਰਸ ਦਰਬਾਰ ਹੁੰਦੇ ਸਨ। ਨੱਚਣ ਵਾਲੀਆਂ ਵੈਸ਼ਿਆਵਾਂ ਨੂੰ ਸੱਦਣਾ, ਇਹ ਸਭ ਕੁਝ ਦਰਬਾਰ ਦੀ ਮਹਿਫਿਲ ਵਿੱਚ ਸੁਣਿਆ ਤੇ ਦੇਖਿਆ ਜਾਂਦਾ ਸੀ। ਇਹ ਮਹਿਫਲਾਂ ਸਫ਼ਰ ਜਾਂ ਮੈਦਾਨ ਮੈਦਾਨੇ ਜੰਗ ਵਿੱਚ ਵੀ ਕੀਤੀਆਂ ਜਾਂਦੀਆਂ ਸਨ। ਭਾਵ ਕਿ ਐਸ਼ ਪ੍ਰਸਤ ਹੁੰਦੇ ਸਨ ਇਹ ਜਿਹੜੇ ਮੁਸਲਿਮ ਜਿਹੜੇ ਹੋਏ ਆ ਨਾ ਰਾਜੇ, ਜਿਨ੍ਹਾਂ ਨੂੰ ਕਹਿੰਦੇ ਨੇ ਅਯਾਸ਼ੀ, ਅਯਾਸ਼ੀ ਰਾਜੇ ਹੋਏ। ਔਰਤਾਂ ਉਹਨਾਂ ਦੇ ਜੀਵਨ ਦਾ ਇੱਕ ਵਿਸ਼ੇਸ਼ ਭਾਗ ਹੁੰਦੀਆਂ ਸਨ। ਅਹਿਮਦ ਸ਼ਾਹ ਅਬਦਾਲੀ ਚੌਥੇ ਹਮਲੇ ਸਮੇਂ ਆਪਣੇ ਦੇਸ਼ ਨੂੰ ਵਾਪਸ ਜਾਂਦਾ ਹੈ। ਆਪਣੇ ਪੁੱਤਰ ਤੈਮੂਰ ਨੂੰ ਪੰਜਾਬ ਦਾ ਸੂਬੇਦਾਰ ਬਣਾ ਗਿਆ। ਉਸ ਦਾ ਨਾਇਬ ਜਾਂ ਮੁੱਖ ਮੰਤਰੀ ਜਹਾਨ ਖਾਂ ਸੀ।
ਉਹ ਦੋਵੇਂ ਰੰਗਲੇ ਸਨ ਪਿਆਰੀ ਸਾਧ ਸੰਗਤ ਜੀ। ਰੰਗਲੇ ਭਾਵ ਅਯੈਸ਼ ਸਨ। ਤੈਮੂਰ ਦਿੱਲੀ ਤੋਂ ਨਵੀਂ ਸ਼ਾਦੀ ਕਰਾ ਕੇ ਆਇਆ ਸੀ ਤੇ ਜਹਾਨ ਖਾਨ ਨੇ ਆ ਕੇ ਦੋ ਨਿਕਾਹ ਕਰ ਲਏ। ਉਹ ਮੁਹਿੰਮਾਂ ਤੇ ਗਿਆ ਵੀ ਔਰਤਾਂ ਨਾਲ ਰੱਖਦਾ ਸੀ। ਜਦੋਂ ਕਿਤੇ ਬਾਹਰ ਜਾਣਾ ਨਾ ਹਮਲੇ ਹਮਲੇ ਤੇ, ਉੱਥੇ ਵੀ ਔਰਤਾਂ ਨੂੰ ਨਾਲ ਹੀ ਰੱਖਦਾ ਸੀ। ਇਸ ਤਰ੍ਹਾਂ ਦੇ ਸਨ ਇਹ ਮੁਸਲਿਮ ਜਿਹੜੇ ਰਾਜੇ ਰਾਜੇ ਉਹਨਾਂ ਦੇ ਵਜ਼ੀਰ ਜਾਂ ਕੋਈ ਵੀ ਉਹਨਾਂ ਦੇ ਜਰਨੈਲ ਹੋਏ ਨੇ, ਇਸ ਤਰ੍ਹਾਂ ਦੇ ਅਯੈਸ਼ ਸਨ। ਸ਼ਾਹਜਹਾਨ ਦੇ ਬਣਾਏ ਲਾਹੌਰ ਦੇ ਕਿਲ੍ਹੇ ਤੇ ਮਹਿਲ ਵਿੱਚ ਤੈਮੂਰ ਦਾ ਡੇਰਾ ਸੀ। ਪਿਆਰੀ ਸਾਧ ਸੰਗਤ, ਉਸ ਮਹਿਲ ਦੇ ਦੀਵਾਨਖਾਨੇ ਵਿੱਚ ਰੰਗੀਨ ਮਹਿਫਿਲ ਗਰਮ ਸੀ। ਖੁਸ਼ਬੂ ਵਾਲੇ ਤੇਲ ਤੇਲਾਂ ਤੇ ਤੇਲਾਂ ਦੇ ਸ਼ਮਅਦਾਨ ਜਲ ਰਹੇ ਸਨ। ਚੰਦ ਦੀ ਚਾਨਣੀ ਵਰਗੀ ਰੋਸ਼ਨੀ ਸੀ। ਸ਼ੀਤਲ ਰੋਸ਼ਨੀ ਤੇ ਮੌਸਮ ਮਿੱਠਾ ਸੀ। ਠੰਡ ਉਤਰ ਰਹੀ ਸੀ, ਗਰਮੀ ਜਾ ਚੁੱਕੀ ਸੀ। ਉਹ ਰੰਗੀਨ ਮਹਿਫਿਲ ਵਿੱਚ ਕਿਸੇ ਪਾਸੇ ਗੱਦੇ ਗਦੇਲੇਦਾਰ ਮਖਮਲੀ ਦੀਵਾਨ ਖਾਨੇ ਉੱਤੇ ਸ਼ਾਹ ਤੈਮੂਰ ਬੈਠਾ ਸੀ। ਉਹਦੇ ਖੱਬੇ ਹੱਥ ਸੁੰਦਰ ਇਸਤਰੀ, ਜਿਸ ਦਾ ਤਨ ਅੱਧ ਕੱਜਿਆ ਹੋਇਆ ਸੀ, ਅੱਧ ਢੱਕਿਆ ਹੋਇਆ ਸੀ ਤੇ ਅੱਧ ਨੰਗਾ ਸੀ। ਮਖਮਲੀ ਦੀਵਾਨਖਾਨੇ ਉੱਤੇ ਸ਼ਾਹ ਤੈਮੂਰ ਬੈਠਾ ਸੀ। ਇਸਤਰੀ ਜਿਸ ਦਾ ਤਨ ਅੱਧ ਕੱਜਿਆ ਸੀ ਤੇ ਚੰਦਨ ਦੀ ਗੇਲੀ ਵਰਗੀ ਸੀ, ਉਹ ਵੀਹ ਬਾਈ ਸਾਲ ਦੀ ਈਰਾਨੀ ਸੁੰਦਰੀ ਸੀ, ਜਿਸ ਨੂੰ ਕੁਦਰਤ ਦੇ ਸੁਚੱਜੇ ਹੱਥਾਂ ਨੇ ਰੀਝ ਨਾਲ ਘੜਿਆ ਸੀ। ਉਸ ਦੀਆਂ ਜ਼ੁਲਫਾਂ ਅੱਤਰ ਭਿੰਨੀਆਂ ਸਨ ਅਤੇ ਬਿੱਲੀਆਂ ਵਰਗੀਆਂ ਅੱਖਾਂ ਵਿੱਚ ਕਾਲੇ ਕਾਜਲ ਕੱਜਲ ਦੀਆਂ ਧਾਰਾਂ ਸਨ। ਉਸ ਦੇ ਕੋਮਲ ਹੱਥਾਂ ਵਿੱਚ ਸੀ ਸ਼ਰਾਬ ਦੀ ਸੁਰਾਹੀ ਤੇ ਸੋਨੇ ਦਾ ਕਟੋਰਾ ਤੈਮੂਰ ਨੂੰ ਸਾਕ ਬਣ ਕੇ ਨਸ਼ੇ ਦਾ ਦੀਵਾਨ ਬਣਾ ਰਹੀ ਸੀ। ਤੈਮੂਰ ਦੀਆਂ ਨਸ਼ੀਲੀਆਂ ਅੱਖਾਂ ਅਤੇ ਅੱਗੇ ਚਾਰ ਸੁੰਦਰੀਆਂ ਨੱਚ ਰਹੀਆਂ ਸਜ ਵੱਜ ਕੇ। ਕੁਝ ਦਰ ਬੈਠ ਕੁਝ ਦਰਬਾਰੀ ਬੈਠੇ ਝੂਮ ਰਹੇ ਸਨ ਤੇ ਇਸਲਾਮੀ ਪੁਸਤਕ ਵਿੱਚ ਕਲਪਤ ਬਹਿਸ਼ਤ ਵਿੱਚ ਉਹ ਬੈਠੇ ਸਨ।
ਤੇ ਅੰਗੂਰਾਂ ਦੀ ਸ਼ਰਾਬ ਮਿਲ ਰਹੀ ਸੀ ਅਤੇ ਹੂਰਾਂ ਨੱਚ ਰਹੀਆਂ ਸਨ। ਸੰਸਾਰ ਦੇ ਗਮ ਫਿਕਰਾਂ ਤੋਂ ਬਹੁਤ ਦੂਰ ਨਿਕਲ ਚੁੱਕੇ ਸਨ। ਸਰੂਰ ਦੀ ਸਰੂ ਸਰੂਰ ਹੀ ਸਰੂਰ ਸੀ। ਨੱਚਣ ਵਾਲਿਆਂ ਦੇ ਪੈਰਾਂ ਦੀ ਟਾਪ ਦੇ ਨਾਲ ਉਹਨਾਂ ਦੇ ਦਿਲ ਵੀ ਨੱਚ ਰਹੇ ਸਨ। ਜਦੋਂ ਮਹਿਫਲ ਪੂਰੇ ਪੂਰੇ ਭੁੱਖ ਪੁੱਜ ਗਈ ਸੀ, ਨਸ਼ੇ ਖਿੜ ਗਏ ਸਨ, ਉਸ ਵੇਲੇ ਜਹਾਨ ਖਾਨ ਮਹਿਫਲ ਵਿੱਚ ਦਾਖਲ ਹੋਇਆ। ਉਹ ਵੀ ਆਪਣੀ ਰੰਗੀਨ ਮਹਿਫਲ ਵਿੱਚੋਂ ਉੱਠ ਕੇ ਆਇਆ। ਉਸ ਦਾ ਅੱਧਾ ਨਸ਼ਾ ਉਤਰ ਗਿਆ ਸੀ। ਕਿਉਂ ਕਿ ਪੱਟੀ ਸ਼ਹਿਰ ਤੋਂ ਆਏ ਹਲਕਾਰੇ ਨੇ, ਜਿਹੜਾ ਖੁਫੀਆ ਜਿਹੜਾ ਹੁੰਦਾ, ਹਲਕਾਰਾ ਭਾਵ ਖੁਸ਼ੀਆ ਖੁਫੀਆ ਜਿਹੜਾ ਹੁੰਦਾ ਹੈ, ਤੇਜ਼ ਦੌੜਨ ਵਾਲੇ ਘੋੜੇ ਤੇ ਚੜ੍ਹ ਕੇ ਆਇਆ ਸੀ ਤੇ ਪੱਟੀ ਦੇ ਨਵਾਬ ਨੇ ਭੇਜਿਆ ਸੀ ਤੇ ਦੱਸਿਆ ਸੀ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੋ ਕੇ ਸਿੱਖ ਆ ਗਏ, ਦਰਿਆ ਬਿਆਸ ਟੱਪ ਗਏ ਟੱਪ ਆਏ ਹਨ। ਇੱਕ ਇੱਕ ਫਿਕਰੇ ਨੇ ਜਹਾਨ ਖਾਂ ਦਾ ਨਸ਼ਾ ਉਤਾਰ ਦਿੱਤਾ, ਜਿਸ ਨਾਲ ਉਹ ਨੱਠਦਾ ਹੋਇਆ ਤੈਮੂਰ ਦੇ ਮਹਿਲ ਵਿੱਚ ਪੁੱਜਾ। ਸਰਕਾਰ, ਇਹ ਰਾਗ ਨਾਚ ਬੰਦ ਕਰਵਾਓ। ਕਿਉਂ? ਤੈਮੂਰ ਤੇ ਤੈਮੂਰ ਨੇ ਰਤਿਆ ਰਤਾ ਗੁੱਸੇ ਨਾਲ ਪੁੱਛਿਆ। ਤੈਮੂਰ ਨੇ ਪੁੱਛਿਆ ਵੀ ਕਿਉਂ ਬੰਦ ਕਰੀਏ? ਉਸ ਵੇਲੇ ਮਹਿਫਲ ਗਰਮ ਸੀ, ਪਿਆਰ ਦੀ ਗਜ਼ਲ ਗਾਈ ਜਾ ਰਹੀ ਸੀ ਤੇ ਨਾਚ ਹੋ ਰਿਹਾ ਸੀ। ਤੈਮੂਰ ਦੀਆਂ ਨਸ਼ੀਲੀਆਂ ਅੱਖਾਂ ਅੱਗੇ ਹੁਸੀਨ ਮੁਟਿਆਰਾਂ ਨੱਚ ਰਹੀਆਂ ਸਨ। ਸਿੱਖ ਸਿੱਖ ਆ ਗਏ। ਜਹਾਨ ਖਾਨ ਦਾ ਦੂਸਰਾ ਵਾਕ ਸੀ। ਦੂਜੀ ਵਾਰੀ ਫਿਰ ਉਹਨੇ ਕਿਹਾ, ਸਿੱਖ ਆ ਗਏ, ਆ ਗਏ ਤੇ ਉੱਚੀ ਉਹ ਉੱਚੀ ਸੀ ਜਿਸ ਨੂੰ ਸਾਰੀ ਮਹਿਫਲ ਨੇ ਸੁਣਿਆ। ਉਹ ਆਵਾਜ਼ ਬਹੁਤ ਉੱਚੀ ਸੀਗੀ ਜਿਹੜੀ ਸਾਰੀ ਮਹਿਫਲ 'ਚ ਸੁਣਾਈ ਦਿੱਤੀ। ਸਿੱਖ ਸ਼ਬਦ ਕੰਨਾਂ ਵਿੱਚ ਪਿਆ ਤਾਂ ਉਸੇ ਵੇਲੇ ਸਾਜ਼ੀਆਂ ਦੇ ਹੱਥ ਕੰਬ ਗਏ ਤੇ ਸਾਜ਼ ਬੇਤਾਲ ਹੋ ਗਏ। ਸਾਜ਼ ਵੱਜਣਾ ਭੁੱਲ ਗਏ, ਵਜਾਉਣ ਵਾਲੇ ਸਾਜ਼ ਵਜਾਣੇ ਭੁੱਲ ਗਏ। ਪਿਆਰੀ ਸਾਧ ਸੰਗਤ, ਨੱਚਣ ਵਾਲਿਆਂ ਦੇ ਪੈਰ ਪੈਰ ਉਖੜ ਗਏ, ਉਹ ਘਬਰਾ ਕੇ ਘੁੰਮਣ ਲੱਗੀਆਂ। ਤੈਮੂਰ ਦਾ ਗੁੱਸਾ ਨਰਮ ਹੋਇਆ, ਪਰ ਨਸ਼ੇ ਦੇ ਅਸਰ ਕਰਕੇ ਉਸ ਨੇ ਮੁੜ ਕਿਹਾ, ਸਿੱਖ ਹਨ ਤਾਂ ਕੀ ਹੈ? ਅਸੀਂ ਲਾਹੌਰ ਦੇ ਕਿਲ੍ਹੇ ਵਿੱਚ ਹਾਂ, ਜੰਗਲ ਵਿੱਚ ਤਾਂ ਨਹੀਂ ਬੈਠੇ। ਨੱਚੋ ਗਾਓ।
ਫਿਰ ਕਹਿਣ ਲੱਗਾ, ਬੰਦ ਕਰੋ ਜਹਾਨ ਖਾਂ, ਸੈਨਾਪਤੀ ਹੋਣ ਦੀ ਹੈਸੀਅਤ ਵਿੱਚ ਰੋਅਬ ਨਾਲ ਰੋਅਬ ਨਾਲ ਬੋਲਿਆ, ਬੰਦ ਕਰੋ, ਮਾਮਲਾ ਖਤਰਨਾਕ ਹੈ ਆਲਮ ਪਨਾਹ। ਸਿੱਖ ਆ ਗਏ ਹੈ, ਇੱਕ ਹਜ਼ਾਰ ਦੀ ਗਿਣਤੀ ਵਿੱਚ ਆ ਪੁੱਜੇ ਹਨ। ਉਹਨਾਂ ਦਾ ਖਿਆਲ ਕਰੋ, ਕੀ ਪਤਾ ਲਾਹੌਰ ਤੇ ਚੜ੍ਹਾਈ ਕਰਨ। ਤੈਮੂਰ ਨੂੰ ਹੋਸ਼ ਆਈ। ਨੱਚਣ ਗਾਉਣ ਤੇ ਸਾਜ਼ ਵਜਾਉਣ ਵਾਲੇ ਹਰਨ ਹੋ ਗਏ, ਦੌੜ ਗਏ ਛੱਡ ਕੇ। ਤੈਮੂਰ ਨੇ ਪੁੱਛਿਆ, ਫਿਰ ਕੀ ਕਰੀਏ, ਕੀ ਕਰਨਾ ਚਾਹੀਦਾ ਹੈ? ਹੁਣ ਤਾਂ ਰਾਤ ਪੈ ਗਈ ਹੈ। ਰਾਤ ਪ੍ਰਬੰਧ ਵਿੱਚ ਰਾਤ ਦੇ ਰਾਤ ਤੇ ਦਿਨ ਸਮਾਨ ਹੁੰਦੇ ਹਨ। ਵੈਰੀ ਰਾਤ ਦੀ ਚੜ੍ਹਾਈ ਕਰਦਾ ਹੈ, ਫਿਰ ਸਿੱਖ ਜਿਹੜੇ ਰਾਤ ਨੂੰ ਰਾਤ ਦਿਨ ਸਮਝਦੇ ਹਨ, ਰਾਤ ਨੂੰ ਦਿਨ ਸਮਝਦੇ ਹਨ, ਜਿਹੜੇ ਭੁੱਖੇ ਤੇ ਉਨੀਂਦਰੇ ਉਨੀਂਦਰੇ ਰਹਿ ਰਹਿ ਸਕਦੇ ਹਨ, ਉਹਨਾਂ ਨੇ ਤਾਂ ਰਾਤੋਂ ਰਾਤ ਕਿਤੇ ਦਾ ਕਿਤੇ ਪਹੁੰਚ ਜਾਣਾ ਹੈ। ਉਹਨਾਂ ਦੇ ਗੁਰੂ ਨੇ ਉਹਨਾਂ ਨੂੰ ਆਰਾਮ ਕਰਨ ਕਰਨਾ ਨਹੀਂ ਦੱਸਿਆ। ਸਾਡੀ ਫੌਜ ਕੁਝ ਖਿੱਲਰੀ ਹੈ। ਇਹ ਹਾਜ਼ਰ ਫੌਜ ਤਾਂ ਮਸਾਂ ਕੁ ਪੰਜ ਪੰਜ ਕੁ ਸੌ ਜਾਂ ਹਜ਼ਾਰ ਹੈ। ਸਿੱਖਾਂ ਨੂੰ ਤਿਆਰ ਉਹਨਾਂ ਨੂੰ ਤਿਆਰ ਕਰੋ ਤੇ ਹਾਜੀ ਅਤਾਈ ਖਾਨ ਨੂੰ ਆਖੋ ਉਹ ਆਪਣੀ ਫੌਜ ਨੂੰ ਲੈ ਕੇ ਸਿੱਖਾਂ ਨੂੰ ਰੋਕਣ ਲਈ ਅੱਗੇ ਵਧੇ। ਰਾਤੋਂ ਰਾਤ ਸਵਾਰ ਭੇਜੋ। ਪੱਟੀ ਦਾ ਹੁਕਮ ਵੀ ਸਾਰੇ ਬੰਦੇ ਨੇ ਬੰਦੇ ਲੈ ਕੇ ਪੁੱਜੇ। ਭੇਜੇ ਹੋਏ ਫਰਮਾਨ ਲਿਖੋ। ਬਹੁਤ ਅੱਛਾ ਆਲਮ ਆਲਮ ਪਨਾਹ ਕਹਿੰਦਾ, ਚੰਗੀ ਗੱਲ, ਮੈਂ ਹੁਣੇ ਜਾਨਾ, ਆਪ ਵੀ ਤਿਆਰੀ ਕਰੋ। ਮਹਿਫਿਲ ਵਿੱਚੋਂ ਉੱਠ ਕੇ ਤੈਮੂਰ ਹਰਮਾਂ ਵਿੱਚ ਚਲਿਆ ਗਿਆ ਤੇ ਜਹਾਨ ਖਾਂ ਕਿਲ੍ਹੇ ਵਿੱਚ ਫਿਰਨ ਲੱਗਾ। ਉਸ ਨੂੰ ਸਾਰੀ ਰਾਤ ਨੀਂਦ ਨਾ ਆਈ। ਉਸ ਦੀਆਂ ਬੇਗਮਾਂ ਵੀ ਸਹਿਮੀਆਂ ਹੋਈ ਸਹਿਮ ਰਹੀਆਂ ਸਨ। ਉਹ ਘੜੀ ਘੜੀ ਆਖਦਾ, ਕਈ ਹਜ਼ਾਰ ਸਿੱਖ ਗੁਰੂ ਚੱਕ ਵੱਲ ਵਧ ਰਹੇ ਹਨ। ਉਹ ਪੂਰੀਆਂ ਪੂਰਿਆ ਤਲਾਅ ਠੀਕ ਕਰਨ ਆ ਗਏ ਹਨ। ਉਹ ਮਰਨ ਮਾਰਨ ਲਈ ਆ ਰਹੇ ਹਨ। ਇੱਕ ਤੂਫਾਨ ਬਣ ਕੇ ਰੋਕ ਰੋਕੋ, ਕੌਣ ਰੋਕੇ? ਸਿੱਖ ਨਾਲ ਲੜਨ ਵਾਸਤੇ ਤੁਸੀਂ ਨਾ ਜਾਣਾ, ਉਸ ਦੀ ਛੋਟੀ ਬੇਗਮ ਨੇ ਕਿਹਾ। ਕਿਉਂ? ਉਹ ਬੜੇ ਡਾਢੇ ਸੁਣੀਦੇ ਨੇ। ਕਹਿੰਦੇ ਉਹ ਸੁਣਿਆ ਬਹੁਤ ਡਾਢੇ ਨੇ। ਉਹਨਾਂ ਦਾ ਪੀਰ ਉਹਨਾਂ ਦੀ ਮਦਦ ਕਰਦਾ ਹੈ। ਉਹ ਕਿਸੇ ਕੋਲੋਂ ਰੁਕੇ ਨਹੀਂ ਰੁਕ ਜਾਂਦੇ। ਬਾਦਸ਼ਾਹੀ ਲਸ਼ਕਰ ਨੂੰ ਲੁੱਟਣ ਦਾ ਹੌਸਲਾ ਰੱਖਦੇ ਹਨ।
ਸਿੱਖ ਤੁਹਾਡੇ ਸਿੱਖ ਤੁਹਾਡੇ ਹਨ, ਕੋਈ ਡਾਢੇ ਨਹੀਂ। ਮੈਂ ਉਹਨਾਂ ਦਾ ਉਹਨਾਂ ਦੇ ਮੰਦਰ ਢਾਹ ਢਾਹ ਕੇ ਸਾੜੇ ਢਾਹੇ ਤੇ ਸਾੜੇ, ਕੋਈ ਰੋਕ ਨਾ ਸਕਿਆ। ਇਸ ਲਈ ਉਹਨਾਂ ਮੰਦਰਾਂ ਦੇ ਨੇੜੇ ਨਹੀਂ ਸਨ। ਮੈਂ ਬਹੁਤ ਕੁਝ ਸੁਣ ਚੁੱਕੀ ਹਾਂ, ਬੇਗਮ ਕਹਿੰਦੀ ਹੈ। ਉਹ ਹੁਣ ਬਦਲਾ ਲੈਣ ਵਾਸਤੇ ਆਏ ਹਨ, ਬੁਰੀ ਕਰਨਗੇ, ਤੁਸੀਂ ਨਾ ਜਾਣਾ। ਉਹਨੂੰ ਰੋਕਦੀ ਹੈ ਬੇਗਮ। ਪੰਜ ਸੌ ਦੀ ਫੌਜ ਤਾਂ ਸੈਨਾਪਤੀ ਤੇ ਵਜ਼ੀਰ ਹੋ ਕੇ ਮੈਂ ਨਾ ਗਿਆ, ਮੈਂ ਨਾ ਜਾਵਾਂ। ਸਿੱਖ ਅੱਗੇ ਵਧ ਵੱਧਦੇ ਆਉਣ ਤਾਂ ਮੇਰਾ ਖਿਆਲ ਹੈ ਕਿ ਬਾਦਸ਼ਾਹ ਮੁਆਫ ਕਰ ਦੇਵੇਗਾ। ਉਹ ਜ਼ਰੂਰ ਮੇਰਾ ਸਿਰ ਕਲਮ ਕਰੇਗਾ। ਕਹਿੰਦਾ ਮੈਨੂੰ ਮਾਫ ਨਹੀਂ ਕਰੂਗਾ ਮੇਰਾ ਰਾਜਾ ਜਿਹੜਾ ਬਾਦਸ਼ਾਹ। ਜਿਸ ਗੱਲੋਂ ਡਰਦੀ ਹੈ, ਤੂੰ ਜ਼ਰੂਰ ਰੰਡੀ ਹੋ ਜਾਵੇਂਗੀ। ਮੇਰੇ ਅੱਗੇ ਤੇ ਪਿੱਛੇ ਮੌਤ ਹੈ। ਸਿੱਖਾਂ ਨਾਲ ਲੜਾਂਗਾ, ਹਾਰ ਦਿਆਂ ਹਾਰ ਜਾਵਾਂਗਾ। ਮੈਂ ਨਿਰਾ ਫੌਜ ਤੇ ਭਰੋਸਾ ਨਹੀਂ ਰੱਖ ਰਿਹਾ। ਹੋਰ ਕਿਸ ਤੇ ਰੱਖੋਗੇ? ਖੁਦਾ ਤੇ। ਕਹਿੰਦਾ ਖੁਦਾ ਤੇ ਵੀ ਭਰੋਸਾ ਰੱਖਦਾ। ਖੁਦਾ ਦੇ ਨਾਂ ਤੇ ਮੈਂ ਮੁਸਲਮਾਨਾਂ ਨੂੰ ਜਿਹਾਦ ਦਾ ਨਾਅਰਾ ਲਾ ਕੇ ਇਕੱਠਿਆਂ ਕਰਾਂਗਾ। ਇਸਲਾਮ ਦੇ ਨਾਂ ਤੇ ਹੈਦਰੀ ਝੰਡਾ ਖੜ੍ਹਾ ਕਰਾਂਗਾ। ਮੁਸਲਮਾਨ ਨੌਜਵਾਨਾਂ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠਿਆਂ ਕਰਾਂਗਾ। ਸਿੱਖ ਦਸ ਵੀਹ ਹਜ਼ਾਰ ਤੋਂ ਉੱਪਰ ਨਹੀਂ ਹੋ ਸਕਦੇ। ਜਿਹੜਾ ਲੜਨ ਆ ਆ ਰਿਹਾ ਹੈ ਆਗੂ, ਉਹ ਲੜਨਾ ਨਹੀਂ ਜਾਣਦਾ। ਮਜ਼ਹਬ ਆਗੂ ਮਜ਼ਹਬੀ ਆਗੂ ਹੈ, ਪੀਰ ਹੈ, ਉਹ ਤਾਂ ਇਬਾਦਤ ਲਈ ਇਬਾਦਤ ਜਾਂ ਲਿਖਣਾ ਪੜ੍ਹਨਾ ਜਾਣਦਾ ਹੈ। ਬਾਬਾ ਦੀਪ ਸਿੰਘ ਨੂੰ ਕਹਿੰਦਾ ਉਹ ਤੇ ਸਿਰਫ ਲਿਖਣਾ ਪੜ੍ਹਨਾ ਹੀ ਜਾਣਦਾ, ਲੜਨਾ ਨਹੀਂ ਜਾਣਦਾ ਉਹ। ਅਸੀਂ ਅੱਸੀ ਸਾਲ ਦਾ ਬੁੱਢਾ ਹੈ, ਕਹਿੰਦਾ ਕੀ ਜੰਗ ਕਰੇਗਾ? ਘਾਬਰ ਨਾ ਪਿਆਰੀ, ਤੇਰੇ ਜਹਾਨ ਖਾਨ ਨੂੰ ਜਿੱਤਣ ਵਾਲਾ ਕੋਈ ਸੂਰਮਾ ਪੰਜਾਬ ਵਿੱਚ ਨਹੀਂ ਦੇਖੀ ਨਹੀਂ ਦੇਖੇ। ਸੋ ਕਹਿੰਦੇ ਮੇਰੇ ਜਿਹਾ ਤੇ ਮੇਰੇ ਜਿਹਾ ਕੋਈ ਐਸਾ ਸੂਰਮਾ ਨਹੀਂ ਹੈ ਜਿਹੜਾ ਮੈਨੂੰ ਕੋਈ ਜਿੱਤ ਲਵੇ ਪੰਜਾਬ ਵਿੱਚ। ਜਨ ਖਾਨ ਜਹਾਨ ਖਾਨ ਇਹੋ ਘਰਵਾਲੀ ਨੂੰ ਕਹਿੰਦਾ ਸੋ ਅੱਜ ਦੀ ਕਥਾ ਪਿਆਰੀ ਸਾਧ ਸੰਗਤ ਜੀ, ਸਾਧ ਸੰਗਤ ਜੀ ਇੱਥੇ ਤੱਕ ਹੈ। ਕੱਲ੍ਹ ਜਹਾਨ ਜਹਾਨ ਖਾਨ ਨੇ ਕਿਉਂ ਘਰਵਾਲੀ ਨੂੰ ਧੀਰਜ ਦੇ ਕੇ ਧੀਰਜ ਤਾਂ ਦੇ ਕੇ ਦੇ ਦਿੱਤੀ, ਪਰ ਉਸ ਦੀ ਆਤਮਾ ਡਰ ਗਈ। ਸੋ ਇਹਦੀ ਕਥਾ ਕੱਲ੍ਹ ਤੋਂ ਕਰਾਂਗੇ। ਸੋ ਅੱਜ ਇੱਥੇ ਹੀ ਸਮਾਪਤੀ ਹੈ। ਸੋ ਆਓ ਫਤਿਹ ਗਜਾਨੇ ਹਾਂ। ਪਹਿਲਾਂ ਸਬਸਕ੍ਰਾਈਬ ਕਰਨਾ ਜ਼ਰੂਰੀ ਹੈ ਪਿਆਰੀ ਸਾਧ ਸੰਗਤ, ਜਿਨ੍ਹਾਂ ਨੇ ਨਹੀਂ ਕੀਤਾ ਵਾਰ-ਵਾਰ ਬੇਨਤੀ ਹੈ, ਹੱਥ ਜੋੜ ਕੇ ਦੋਏ ਕਰ ਜੋੜ ਕਰੂੰ ਅਰਦਾਸ, ਆਪ ਜੀ ਅਰਦਾਸ ਪ੍ਰਵਾਨ ਕਰਨੀ ਦਾਸ ਦੀ ਸਾਧ ਸੰਗਤ ਜੀ। ਸੋ ਸਬਸਕ੍ਰਾਈਬ ਜ਼ਰੂਰ ਕਰਨਾ ਜਿਨ੍ਹਾਂ ਨੇ ਨਹੀਂ ਕੀਤਾ। ਮੇਰੀਆਂ ਭੈਣੋ, ਮੇਰੇ ਬਜ਼ੁਰਗੋ, ਮੇਰੇ ਵੀਰੋ, ਬੱਚਿਓ, ਇਸ ਕਥਾ ਨੂੰ ਜ਼ਰੂਰ ਸੁਣਿਆ ਕਰੋ। ਇਸ ਦੇ ਨਾਲ ਸਾਡੇ ਅੰਦਰ ਵੀਰ ਰਸ ਪੈਦਾ ਹੁੰਦਾ ਹੈ। ਬਾਬਾ ਜੀ ਦੇ ਜੋਸ਼ੀਲੇ ਕਿਸ ਤਰ੍ਹਾਂ ਉਹਨਾਂ ਨੇ ਇਸ ਐਡੀ ਉਮਰ ਦੇ ਵਿੱਚ ਜਾ ਕੇ ਸਾਡੇ ਤੇ ਪਰਉਪਕਾਰ ਕੀਤੇ, ਸਾਡੇ ਵਾਸਤੇ ਲੜਾਈਆਂ ਲੜੀਆਂ, ਗੁਰੂ ਘਰ ਆਜ਼ਾਦ ਕਰਾਏ। ਅੱਜ ਅਸੀਂ ਆਪਣੋ ਆਪਣੇ ਘਰੀਂ ਬੈਠੇ ਹਾਂ, ਕਿਸੇ ਨੂੰ ਕੋਈ ਚਿੰਤਾ ਨਹੀਂ ਹੈ, ਕਿਸੇ ਗੁਰੂ ਘਰ ਦੀ ਚਿੰਤਾ ਨਹੀਂ ਹੈ, ਕਿਸੇ ਸਿੱਖ ਦੀ ਚਿੰਤਾ ਨਹੀਂ ਹੈ। ਸੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਕੱਤਰ ਹੋਣਾ, ਜਿਸ ਤਰ੍ਹਾਂ ਬਾਬਾ ਜੀ ਨੇ ਸਾਰਿਆਂ ਨੂੰ ਇਕੱਠੇ ਕੀਤਾ ਸੀ, ਅੱਜ ਵੀ ਅੱਜ ਸਾਨੂੰ ਵੀ ਇਕੱਠੇ ਆਪਣੇ ਆਪ ਇਕੱਠੇ ਹੋਣ ਦੀ ਲੋੜ ਹੈ ਤੇ ਆਪਣੀ ਰੱਖਿਆ ਆਪ ਕਰਨ ਦੀ ਲੋੜ ਹੈ ਪਿਆਰਿਓ। ਨਹੀਂ ਤੇ ਉਹ ਦਿਨ ਦੂਰ ਨਹੀਂ ਹੈ, ਦਿੱਲੀ ਵਾਲੇ ਹਾਲ ਸਾਡੇ ਹੋਣਗੇ। ਸੋ ਇਹ ਮਨ ਵਿੱਚ ਰੱਖਿਓ ਕਿ ਆਪਣੇ ਆਪ ਨੂੰ ਬਚਾਉਣ ਵਾਸਤੇ ਤਿਆਰ ਬਰ ਤਿਆਰ ਹੋ ਜਾਓ। ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰੋ ਤੇ ਲਾਈਕ ਵੀ ਕਰੋ ਪਿਆਰਿਓ। ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।